ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਚਮਕੌਰ ਕੋਲੇ ਪਹੁੰਚੇ ਪਿੰਡ ਧੌਲੇ। ਇੱਕ ਤੁਹਾਨੂੰ ਅੱਜ ਬੂਰੀ ਦਾ ਨਗੀਨਾ ਦਿਖਾ ਦਿਆਂਗੇ, ਕਦੋਂ ਸੂਈ ਉਹ ਬਾਈ ਜੀ ਤੋਂ ਪੁੱਛਾਂ। ਜੇਰ ਜੱਪਾ ਸਭ ਕੁਝ ਕੰਪਲੀਟ ਆ ਜੀ। ਆਜੋ ਵੀਰੇ ਚਮਕੌਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਹੋ ਠੀਕ ਹੋ ਚਮਕੌਰ?
ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ ਯਾਰ।
ਨੰਬਰ ਬੋਲ ਦਈਏ ਜੀ ਪਹਿਲਾਂ।
ਨੰਬਰ 9779475644 ਵੀਰੇ, ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਜਦੋਂ ਆਪਣੇ ਪਿੰਡ ਆ ਬਸ ਆਉਣਾ ਹੈਗਾ, ਗੂਗਲ ਤੇ ਸਰਚ ਮਾਰ ਲਓ ਅੜੀਸਰ ਗੁਰਦੁਆਰਾ ਭਰ ਕੇ ਵੀਰੇ।
ਅੜੀ ਸਾਹਿਬ ਸਾਹਿਬ, ਠੀਕ ਹੈ ਜੀ, ਓਕੇ ਜੀ।
ਬਸ ਆ ਬਾਬੇ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ। ਹਾਂਜੀ,
ਤੇ ਚਮਕੌਰ ਕਿਵੇਂ ਰਹਿੰਦਾ ਪਹਿਲਾਂ ਤਾਂ ਵੀਡੀਓ ਦਾ ਰਿਸਪੌਂਸ ਦੱਸ ਦਿਓ।
ਵੀਡੀਓ ਤੁਹਾਨੂੰ ਪਤਾ 20-25 ਮਿੰਟ ਵਾਲਾ ਖੇਲ ਹੀ ਹੁੰਦਾ, ਅਸਲ ਕੁਆਲਿਟੀ ਵੀ ਬਾਕੀ ਤੇਰੇ ਚੈਨਲ ਤੇ ਬਹੁਤ ਵਧੀਆ ਵਿਕਦਾ ਮਾਲ ਬਾਈ, ਬਹੁਤ ਰਿਸਪੌਂਸ ਸੋਹਣਾ ਹੁੰਦਾ ਵੀਰੇ ਯਾਰ।
ਓਕੇ ਜੀ, ਠੀਕ ਹੈ ਵੀਰੇ। ਤੇ
ਫੇਰ ਹੀ ਪਾਪਾ ਜਦੋਂ ਹੁਣ ਬੰਦੇ ਦਾ ਆਉਣਾ, ਤੈਨੂੰ ਪਤਾ ਹੀ ਹੈ, ਦੂਜੇ ਤੀਜੇ ਦਿਨ ਦਾ ਆਪਾਂ ਵੀਡੀਓ ਪਾਈ ਜਾਂਦੇ ਆਪਾਂ ਨਾ।
ਗਿਣਤੀ ਨਹੀਂ ਹੈਗੀ ਵੀਡੀਓ ਦੀ ਤਾਂ।
ਹਾਂ, ਰਹਿੰਦੀ ਨਹੀਂ ਵੀਰੇ ਯਾਰ। ਤੇ ਬਾਕੀ ਆਪਣਾ ਡੰਗਰ ਦੀ ਕੁਆਲਿਟੀ ਜ਼ਿਆਦਾ ਹੁੰਦੀ ਆ ਭਰਾ ਮੇਰਾ, ਲੈਣੇ ਦਾ ਹਰੇਕ ਯਾਰ ਕੁਆਲਿਟੀ ਦੇ ਜ਼ਿਆਦਾ ਕੁਆਲਿਟੀ ਦਾ ਹੀ ਲੈਣੇ ਆਪਾਂ ਵੀਰੇ।
ਓਕੇ, ਨਹੀਂ ਹਾਂ ਠੀਕ, ਕਿਉਂਕਿ ਆਪਣਾ ਜਿਹੜਾ ਡੰਗਰ ਹੁੰਦਾ ਹਰੇਕ ਦੇ ਕੰਮ ਦਾ ਹੁੰਦਾ, ਬਜਟ 'ਚ ਵੀ ਹੁੰਦਾ ਹਰੇਕ ਦੇ, ਕੁਆਲਿਟੀ ਵੀ ਦੇਣੀ ਆ ਤੇ ਨਾਲ ਪੈਸੇ ਥੋੜੇ ਲੈਣੇ ਆ।
ਹਾਂ ਹਾਂ ਬਿਲਕੁਲ ਬਿਲਕੁਲ ਵੀਰੇ, ਆਪਾਂ ਹਾਂ ਪੈਸੇ ਵੱਤ ਲੈਣੇ ਆਪਾਂ।
ਓਕੇ ਜੀ। ਤੇ
ਤੇ ਆ ਬੂਰੀ ਪਿਓਰ ਬੂਰੀ ਆ, ਪਿਓਰ ਕੱਚੀ ਬੂਰੀ ਨਹੀਂ, ਪੱਕੀ ਬੂਰੀ ਆ ਪਿਓਰ ਵੀਰੇ ਦਾ।
ਬੂਰੀ ਜਮਾ ਕੋਈ ਲੋਹੇ ਨਹੀਂ, ਜਮਾ ਜਮਾ ਯਾਰ, ਥਣ ਕੇਲੇ ਫਲੀਆਂ ਵਰਗੇ ਲੱਗੇ ਹੋਏ ਆ ਹਨਾ।
ਖਾਣ ਲੱਗਿਆ ਕੇਲਿਆਂ ਵਰਗਾ ਤੇ ਧਾਰਾ ਮਾਰਦੀ ਐ ਮੜੀ ਆ ਬਾਹਰ ਖੜੀ ਲੈ ਚੱਕ ਬਾਲਟੀ ਐ ਅਮਰੀਕਨ ਦਾ ਕੁਝ ਨਹੀਂ ਕਹਿੰਦੀ ਵੀਰੇ ਦਾ।
ਮਾਰ ਦਿਓ ਯਾਰ, ਅਮਰੀਕਨ ਗਾਂ ਹੀ ਆ ਹਨਾ।
ਦੇਖ ਐ ਦੇਖਦੇ ਚਾ ਕੋਈ ਬੱਚਾ ਨਹੀਂ ਨਾ ਸਾਡਾ ਆਪਾਂ।
ਓਕੇ ਜੀ। ਕਹਿੰਦਾ ਕੋਈ ਚੱਕਰ ਹੀ ਨਹੀਂ ਯਾਰ ਹਨਾ।
ਹਾਂ ਲੈ
ਮਾਰ ਦਿਓ ਫਿਰ ਪਹਿਲਾਂ ਤਾਰਾਂ, ਬਾਅਦ ਚ ਤੋਰਾ ਤਾਰਾ ਕਰਾ ਦੇ ਚੈੱਕ। ਚਮਕੌਰ ਕਦੋਂ ਕੁ ਸੂਈ ਆ ਬਾਈ ਇਹ?
ਇਹ ਵੀਰੇ ਹੋ ਗਏ 5 ਘੰਟੇ ਹੋ ਗਏ, ਜੇਰ ਪ੍ਰੋਪਰ ਉਹ ਦਿਖਾ ਦੇ ਵੀਰੇ ਯਾਰ।
ਓਕੇ ਜੀ, ਆ ਪਈ ਆ, ਬੱਠਲ ਕੱਢ ਕੇ ਮਾਰਿਆ ਹਨਾ।
ਹਾਂ ਤੇ ਜਿਹਨੂੰ ਆਪਾਂ ਲਈ ਆ ਨਾ 13 ਕਿਲੋ ਭਰੂਣ ਦਾ ਕਹਿ, ਹੁਣ ਦੂਜਾ ਸੂਆ ਸੂਈ ਆ, ਹੁਣ ਅਗਲਾ 15 ਮੰਨ ਲੈ 16 ਮੰਨ ਲੈ ਨਾ, ਉਹ ਆਪ ਨਹੀਂ ਕਹਿੰਦਾ।
ਤੇ ਭਾਵੇਂ ਦੀ 12 ਮੰਨ ਲੈ ਯਾਰ ਅਗਲਾ ਆਪਾਂ।
ਹਾਂ ਬਾਊ ਕਹਿੰਦਾ ਮੈਂ ਦੇਖਿਆ ਤੇ ਚਵਾਈ ਦਿਖਾ ਦੇ
ਆਹ ਦੇਖੋ ਜੀ, ਕਰੋ ਚੈੱਕ। ਕੋਈ ਥਣ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ ਹਨਾ।
ਨਜ਼ਾਰੇਦਾਰ ਚਵਾਈ ਆ ਵੀਰੇ,
ਮੂਹਰੇ ਚ ਮਗਰਲੇ ਚ ਮਾਰੋ। ਮੈਂ ਕਹਿੰਦਾ ਯਾਰ ਚਬਾਈ ਚਬੂਈ ਚ ਤਾਂ ਕੋਈ ਹੈ ਹੀ ਨਹੀਂ, ਫਾਲਟ ਵਾਲੀ ਗੱਲ ਹੀ ਨਹੀਂ ਹਨਾ।
ਬਾਹਲੀ ਇੱਕ ਨੰਬਰ ਆ ਬਾਈ ਯਾਰ,
ਆ ਦੇਖ, ਥੋੜੀਆਂ ਥੋੜੀਆਂ ਧਾਰਾਂ ਮਾਰੀਆਂ, ਕਿਲੋ ਬੋਲਾ ਕੱਢ ਕੇ ਬਾਹਰ ਮਾਰਿਆ ਹਨਾ। ਮੂਹਰਲਿਆਂ ਚ ਹੋਰ ਮਾਰਦੇ ਸਵਾਦ ਜਿਹਾ ਆਉਂਦਾ ਹਨਾ ਚੋਣ ਦਾ।
ਬਾਹਲਾ ਨਜ਼ਾਰਾ ਆਉਂਦਾ ਯਾਰ।
ਆ ਦੇਖੋ ਜੀ, ਇਹਦੇ ਨਾਲ ਨਾ ਭੈਣ ਭਰਾ ਨੂੰ ਅਗਲੇ ਨੂੰ ਅੰਦਾਜ਼ਾ ਹੋ ਜਾਂਦਾ ਵੀ ਥਣ ਜਮਾ ਓਕੇ ਆ ਹਨਾ।
ਹਾਂ ਹਾਂ ਵੀ ਕਈ ਵਾਰ ਆਨਲਾਈਨ ਆਪਾਂ ਜ਼ਿਆਦਾਤਰ ਆਪਣੇ ਤੇਰੇ ਚੈਨਲ ਤੇ ਵੀਰੇ ਆਨਲਾਈਨ ਹੀ ਹੈ 100%, ਯਾਨੀ ਕਿ 90% ਹੀ ਆ ਉਹ, ਆਪਾਂ 10% ਘਰਾਂ ਦੇ ਵੀਰੇ ਆਨਲਾਈਨ ਹੀ ਵਧੀਆ ਬਾਈ।
ਹਾਂ ਔਨ ਓਕੇ ਜੀ, ਓਕੇ ਜੀ, ਓਕੇ ਓਕੇ। ਪਿਆਰ ਬਣਿਆ ਵਾ ਹਨਾ ਭੈਣ ਭਰਾਵਾਂ ਦਾ।
ਹਾਂ
ਓਕੇ ਜੀ, ਬਸ ਵੀਰੇ ਓਕੇ। ਖੋਲੋ ਜੀ ਇਹਨੂੰ।
ਦੁਬਾਰੇ ਫੇਰ ਕੋਈ ਚੱਕਰ ਨਹੀਂ ਮਾਰਦੇ, ਸਾਰਾ ਕੋਈ ਚੱਕਰ ਨਹੀਂ ਵੀਰੇ, ਹਿਲਦੀ ਚਲਦੀ ਹੈ ਨਹੀਂ, ਦੇਖ ਲੈ ਜਿਹੜਾ ਮਰਜ਼ੀ ਵਜੇ ਬਾਹਰ ਲੈ ਜੀ ਮਾਰ ਦੇ, ਲੈ ਬਾਲਟੀ ਮਾਰ ਮਾਰ ਦੇ ਕੋਈ ਨਾ, ਲੈ ਕੋਈ ਮਰਜ਼ੀ ਮਾਰੇ, ਹਿੱਲਣ ਵਾਲੀ ਕੱਟੀ ਆਪਣੇ ਕੱਟੀ ਲੈਣੀ ਨਾ ਨਾਸਲ ਵਾਲੀ ਲੈਣੀ ਆ ਭਰਾ ਮੇਰਾ।
ਨਹੀਂ ਮੈਂ ਆਹ ਬਦਲ ਬਦਲ ਥੱਲੇ ਮਾਰ ਦੇ। ਆਹ ਦੇਖੋ ਜੀ। ਓਕੇ ਗਿਆ ਨਹੀਂ, ਮੈਂ ਕਹਿੰਦਾ ਯਾਰ ਧਾਰ ਮਾਰਦੇ ਹੋ ਜਾਂਦੀ ਪ੍ਰੈਸ਼ਰ ਨਾਲ ਨਾ।
ਹਾਂ ਬਸ ਹਾਂ ਬੱਚਾ ਛੱਡੀ ਨਾ ਛੱਡੀ ਭਰਾ ਮੇਰਾ ਨਸਲ ਤੇ ਬੂਰੀ ਪਿਓਰ ਬੂਰੀ ਹੈ ਵੀਰੇ। ਚੱਲ ਮਾਰ ਦੇ ਬਸ, ਠੀਕ ਹੈ ਕਿ ਨਹੀਂ?
ਪੈਰ ਨਹੀਂ ਯਾਰ ਪੱਟਿਆ ਜਿੱਥੇ ਖੜ ਗਈ ਹਨਾ, ਪੈਰ ਨਹੀਂ ਪੱਟਿਆ ਜਿੱਥੇ ਖੜ ਗਈ।
ਹੈ ਪੈਰ ਨਹੀਂ ਪੜਦੀ ਕੱਟੀ ਆਪਣੀ, ਤੈਨੂੰ ਪਤਾ ਹੈਗਾ।
ਲਿਆਓ ਜੀ ਇਹਨੂੰ ਬਾਹਰ ਨੂੰ ਲਿਆਓ, ਤੋਰਾ ਕਰਾ ਕੇ
ਚੱਲੇ ਕੱਢ ਬਾਈ ਬਾਈ ਬਾਰੇ।
ਫਿਰ ਸਿੰਘ ਦੀ ਦੇਖੀ ਦੇਖੀ ਰਿੰਗ ਦਿਖਾਈ, ਸਿੰਘ ਦਿਖਾ ਦੇ ਪਹਿਲਾਂ ਲੈ।
ਆ ਲਿਓ ਜੀ।
ਜਮਾ ਤੋਲੇ ਤੋਲੇ ਦੇ ਸਿੰਗ ਨੇ ਕੱਟੀ ਨੂੰ, ਰੱਬ ਨੂੰ ਉਮਰ ਲਾਵੇ ਦੀ।
ਫੇਸ ਬਿਊਟੀ ਚੰਗੀ ਆ ਨਾ।
ਹਾਂ,
ਤੇ ਬਾਕੀ ਯਾਰ ਚੌੜੀ ਚੂੜੀ ਵਜਨ ਭੋਜਨ
ਘਰੇ ਵੀ ਘਰੇ ਸੋਹਣੀ ਲੱਗੂ ਖੜੀ ਬਈ, ਜਿਹਦੇ ਘਰ ਜਾਊਗੀ ਨਾ ਇਹ।
ਬਾਕੀ ਦਾ ਢੰਗ ਆ ਜਾਂ ਨਹੀਂ ਹੈਗਾ ਵੀ ਉਹੀ ਹਨਾ।
ਹਾਂ ਹਾਂ, ਬਿਲਕੁਲ ਚੰਗੀ ਆ ਭਰਾ ਮੇਰੇ, ਇੱਕ ਨੰਬਰ ਹੈ ਇਹਦਾ।
ਜਮਾ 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 ਜਮਾ। ਆ ਦੇਖੋ ਜੀ,
ਜਮਾ ਚਾਰੇ ਪਾਸੋਂ ਗੋਲਾ, ਰੰਗ ਰੁੰਗ ਬੜਾ ਸੋਹਣਾ ਵੀਰੇ। ਦੇਖੀ ਇਹ ਕੱਟੀ ਦਾ, ਦੇਖੀ ਤੇ ਸਾਈਡਾਂ ਤੋਂ ਦਿਖਾ ਦੇ ਯਾਰ, ਸੀਸੇ ਵਾਂਗੂ ਚਮਕਦੀ ਹੈ ਨਾ।
ਰੰਗ ਬਹੁਤ ਜ਼ਿਆਦਾ ਸੋਹਣਾ।
ਤੇ ਕੱਟੀ ਜਿੱਥੇ ਇੱਥੇ ਖੜਾ ਇੱਥੇ ਵੀ ਮਾਰ ਦੂ ਸਾਰਾ ਕੁਝ ਨਹੀਂ ਕਹਿੰਦੀ ਇਹ ਯਾਰ।
ਓਕੇ ਜੀ, ਜਮਾ।
ਕਹਿੰਦੇ ਇੱਧਰ ਮੋੜਦਾ ਐ ਖੜਾ ਲਾ ਬੜਾ, ਦੇਖ ਇੰਨੀ ਚੰਗੀ ਆ ਭਰਾ ਮੇਰਾ, ਰੱਬ ਇਹਦੀ ਉਮਰ ਲਾਵੇ।
ਕੋਈ ਲੋੜ ਨਹੀਂ।
ਵਿੱਚ ਤਾਂ ਕਹਿੰਦਾ ਆਪਾਂ ਗਾਈਆਂ ਦੀ ਮਾਰ, ਦੇਖੀ ਲੈ ਲੈ
ਓਕੇ ਆ ਜਮਾ ਯਾਰ ਹਨਾ।
ਹਾਂ
ਆ ਦੇਖੋ ਜੀ, ਤੇ ਰਸਤੇ 'ਚ ਖੜਾ ਕੇ ਕਹਿੰਦੇ ਹੁੰਦੇ ਨਾ ਜਿਵੇਂ, ਉਹੀ ਗੱਲ ਹੋ ਗਈ।
ਲੈ।
ਓਕੇ ਬਾਈ, ਲੈ ਚਲੋ। ਬਹੁਤ ਦੂਰ ਧਾਰ ਜਾ ਰਹੀ ਹੈ ਨਾ ਪ੍ਰੈਸ਼ਰ ਨਾਲ।
ਹਾਂ, ਬਹੁਤ ਚੰਗੀ ਆ ਅਸਲ ਕੱਟੀ ਆ ਯਾਰ ਵੀ ਬੂਰੀ ਪਿਓਰ।
ਲੈ ਚਲੋ।
ਲੈ ਮੜਾ ਚਮਕਦੀ ਹਾਂ, ਪੱਕੀ ਬੂਰੀ ਆ ਭਰਾ ਮੇਰੇ।
ਬਾਕੀ ਯਾਰ ਸਿਉਣੇ ਵਾਂਗੂ ਚਮਕਦੀ ਹੈ, ਲੋਹੀ ਲਾਈ ਨਹੀਂ, ਪੱਕੀ ਬੂਰੀ ਆ।
ਆਪਾਂ ਵੀ ਤੈਨੂੰ ਪਤਾ ਦੇਖ ਕੇ ਹੀ ਲੈਣੇ ਜਦੋਂ ਆਪਾਂ ਲੈਣੇ ਆ ਨਾ।
ਲਿਆਓ ਜੀ, ਲਿਆਓ ਗਿਆਨੀ ਜੀ।
ਆ ਲੈ ਆ ਭਰਾ ਮੇਰੇ, ਅੰਦਰ ਲਾ ਜਲਾ।
ਕਿੰਨਾ ਦੁੱਧ ਲਾ ਦੇ ਹਨਾ ਅਗਲੇ ਸੇਵਾ ਦਾ।
ਦੁੱਧਾ 15 ਮੰਨ ਲੈ, 16 ਮੰਨ ਲੈ, ਉਹਨਾਂ 13 ਕਿਲੋ ਭਲੂਣ ਥੱਲੇ ਚੋਇਆ, ਬਾਕੀ ਦੱਸਦੇ ਆਪਾਂ ਬਰੀਕ ਬਹੁਤਾ ਕੱਟੀ ਬਈ ਯਾਰ।
ਉਹੀ ਕਿਤੇ ਡੂਢ ਡਾੜ ਵਾਲਾ ਕੰਮ ਤਾਂ ਨਹੀਂ ਫਿਰ।
ਨਾ ਡੂਢਾ ਨਹੀਂ ਕਰਦੇ ਆਪਾਂ, ਆਪਾਂ ਇੱਕ 30 ਵਾਲਾ ਵੀ ਨਹੀਂ ਕੰਮ, ਇੱਕ 25 ਦੀ ਦੇ ਦਾਂਗੇ ਬਸ।
ਸੈਲਤਾਂ ਬਾਹਲੀਆਂ ਕਰੀ ਜਾਂਦੇ ਕਿਤੇ ਪੈਸੇ।
ਨਹੀਂ ਸਿਫਤ ਕਰਨ ਦਾ ਡੇਢ ਵਾਲੀ ਹੋਈ ਆ ਕੰਮ ਵੀਰੇ ਯਾਰ।
ਹੂੰ ਹੂੰ
ਥੋੜਾ ਜਿਹਾ ਕਾਰਨ ਨਾ ਉਧਰ ਪਾਣੀ ਆ ਗਿਆ ਜੀ ਭਰਾ ਮੇਰਾ, ਫਿਰ ਆਪਾਂ ਵੀ ਹਾਂ ਬਸ ਉਸ ਹਿਸਾਬ ਨਾਲ ਮੰਗਣਾ, ਆਪਾਂ ਮੁੱਲ ਨਹੀਂ ਬੜਾ ਮੰਗਣਾ ਵੀਰੇ।
ਹੂੰ ਜਾ ਜਾ ਉਹੀ ਤਾਂ। ਓਕੇ ਜੀ,
ਬਾਈ ਇੱਕ 25 ਦੀ ਦੇ ਦਾਂਗੇ ਵੀਰੇ ਦਾ, ਸਿਰਫ ਇੱਕ 25 ਦੀ ਦੇ ਦਾਂਗੇ ਕੱਟੀ।
ਓਕੇ। ਬਾਕੀ ਦੀ ਗੱਲ ਮਾਨਦਾਨ ਹੋ ਜਾਊਗਾ।
ਦੇਖੀ ਲੈ
ਆਹ ਦੇਖੋ ਜੀ।
ਹੈ ਬੱਚਾ ਬੁੱਚਾ ਪੂਰਾ ਇੱਕ ਨੰਬਰ।
ਬੱਚਾ ਬੁੱਚਾ ਛੱਡਦੀ ਹੈ। ਤੇ ਟੀਕਾ ਗਏ ਨੇ ਫਿਰ ਭਰਾ ਦਾ, ਮੋਹਰਾ ਦਾ।
ਹਾਂ ਮੋਰਾ ਦਾ ਭਰਾ ਦੇਖੀ ਦੇਖੀ ਥਣ ਥੁਣ ਕਿਆ ਲੱਗਿਆ, ਬਹਿ ਜਦੋਂ ਮਰਜ਼ੀ ਬੈਠੀ ਦਾ ਕੱਟੀ ਇੰਨੀ ਠੰਡੀ ਆ ਬਰਫ ਵਰਗੀ ਲੈ, ਰੱਬ ਉਮਰ ਲਾਵੇ ਲੈ।
ਓਕੇ ਜੀ। ਓਕੇ, ਜਮਾ ਉਤਰਿਆ ਹੀ ਹਨਾ।
ਦੁਬਾਰੇ ਫਿਰ ਉਤਰੀ ਦਾ ਲੈ,
1,25,000 ਚ ਫਰਮਾਨਦਾਨ।
ਸਿਰਫ ਇੱਕ 25 ਦੇ ਦਾਂਗੇ ਲੈ ਲੈ।
ਫਿਰ ਬਹੁਤ ਸੋਚ ਸਮਝ ਕੇ ਰੇਟ ਰੱਖਿਆ ਹਨਾ ਬਾਈ,
ਫਿਰ ਆਪਾਂ ਵੇਚਣੀ ਹੁੰਦੀ ਆ ਭਰਾ ਮੇਰੇ, ਆਪਾਂ ਤਾਂ 5-4 ਮਿੰਟਾਂ ਦੇ ਵਿੱਚ ਵੇਚਣੀ ਹੁੰਦੀ ਆ।
ਵੇਚਣੀ ਹੁੰਦੀ।
ਆਪਾਂ ਉਹ ਨਹੀਂ ਹੈਗਾ ਵੀ ਆਪਾਂ 2-4 ਘੰਟੇ ਲੰਘਾਉਣੇ ਆ।
ਓਕੇ ਜੀ, ਓਕੇ।
ਜਿਹਨੇ ਪਹਿਲਾਂ ਫੋਨ ਵਾਲਾ ਕੱਟੀ ਨੂੰ ਉਹ ਲਊਗਾ। ਚਾਰੂ ਇੰਨੀ ਆ ਦੇਖੀ, ਚਾਰੂ ਦੇਖੀ ਹੜੰਬੇ ਨਾਲ ਦੀ ਕੱਟੀ ਆ ਭਰਾ ਮੇਰਾ, ਰੱਬ ਇਹਦੀ ਉਮਰ ਲਾ ਦੇ ਦੇਖੀ। ਤੇ ਕਲਰ ਕੁਲਰ ਦੇ ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਦੇਖੀ।
ਬਾਕੀ ਨੰਬਰ ਬਾਈ ਫਿਰ ਬੋਲ ਦਿਓ।
ਨੰਬਰ 97794 75644। ਪੋਲੀ ਮੂੰਹ ਦੀ ਇੰਨੀ ਦੇਖੀ, ਉਧਰ ਦੀ ਆਇਆ ਲੈ
ਯਾਰ ਸਾਰੇ ਗਾਉਣਾ ਹਨਾ।
ਲੈ ਪੋਲੀ ਦੇ ਲੈ ਬਾਹ ਵਰਗੀ ਲੈ, ਵਿੱਚ ਬਾਹ ਪਾ ਦੇ ਲੈ। ਆਹ ਕੁਆਲਿਟੀ ਇਹਨੂੰ ਸਿਉਣਾ ਵਿੱਚ ਕਹਿੰਦੇ ਬਾਈ ਤੇਰੀ ਚਮਕੌਰ ਕੰਮ ਵੇ, ਕਹਿੰਦੇ ਐ ਵਿਕਦੇ ਦੇਖੀ ਲੈ ਲੈ ਹੱਥ ਸਾਰਾ ਪਤਾ।
ਕਹਿੰਦੀ ਕੁਛ ਨੀ। ਸਹੀ ਗੱਲ ਆ ਬਾਈ। ਠੀਕ ਹੈ, ਠੀਕ ਹੈ, ਨਹੀਂ ਸਹੀ ਗੱਲ ਆ, ਦੇਖ ਕੇ ਲਈ ਹੁੰਦੀ ਆ ਨਾ।
ਹਾਂ ਸੋਨਾ ਤਾਂ ਤੈਨੂੰ ਪਤਾ ਭਰਾ ਮੇਰਾ ਨਾ।
ਬਾਕੀ ਦਾ ਪਿੰਡ ਧੌਲੇ ਤੋਂ ਆਪਾਂ ਵੀਡੀਓ ਕਵਰ ਕੀਤੀ, ਇੱਕ ਬੂਰੀ ਝੋਟੀ ਤੁਹਾਨੂੰ ਇੱਕ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।